ਇਹ ਮੰਡੀ ਕਿੰਨੀ ਪੁਰਾਣੀ ਹੋ ਗਈ ਹੈ?
ਇਹ ਤਾਂ ਕਾਫੀ ਸਾਲ ਪੁਰਾਣੀ ਮੰਡੀ ਹੈ ਇਹ। ਫਿਰ ਵੀ ਆਪਾਂ ਆਪਾਂ ਦੇਖਦੇ ਆ ਕਿ ਵੀਹ ਕੁ ਸਾਲ ਤਾਂ ਆਪਾਂ ਉਹ ਦੇਖਦੇ। ਹਾਂ, ਬੱਚੇ ਹੁੰਦੇ ਸੀਗੇ ਉਦੋਂ ਆ ਰਹੇ ਆਪਾਂ ਇੱਥੇ। ਵੀਹ ਸਾਲ ਤੋਂ ਆਪਾਂ ਨੂੰ ਹੋ ਗਏ, ਉਹ ਤਾਂ ਬੜੀ ਪੁਰਾਣੀ ਚੱਲੀ ਆ ਰਹੀ ਮੰਡੀ।
ਯੂਪੀ ਤੋਂ ਆਉਂਦੇ ਆ ਭਾਜੀ ਇਹ ਬੱਕਰੇ ਆਪਣੇ ਸਾਰੇ, ਗੰਗੋ ਤੋਂ ਆਉਂਦੇ ਆ ਜੀ, ਇਹ ਆਪਣੇ ਰਾਜਸਥਾਨ ਤੋਂ ਵੀ ਆਉਂਦੇ ਜੀ, ਹਰ ਹਰ ਇਲਾਕੇ ਤੋਂ ਆਉਂਦੇ, ਸਾਰੇ ਸਟੇਟਾਂ ਤੋਂ ਆਉਂਦੇ ਜੀ, ਇਹ ਇਕੱਲੇ ਇਕੱਲੇ ਬੱਚੇ ਆਉਂਦੇ ਆ।
ਮਾਹੌਲ ਕੀ ਹੈਗਾ ਵਾ ਮੰਡੀ ਦਾ?
मंडी का माहौल इस बार खस्ता है, ढीला है, जैसा हाँ, होना चाहिए था ना, पंद्रह दिन से मंडी लगती थी वैसा है नहीं इस बार, महंगाई के दौर पे और ये लड़ाई लगने के कारण।
ਬਸ ਗਰਮੀ ਆ, ਗਾਹਕ ਘੱਟ ਹੀ ਆ ਜੇ। ਹੁਣ ਦੇਖਦੇ ਆ, ਹੁਣ ਅਜੇ ਦਸ ਦਿਨ ਪਏ ਆ, ਅਜੇ ਮਾਲ ਇੰਨਾ ਵਿਕ ਨਹੀਂ ਰਿਹਾ। ਦੇਖਦੇ ਬਾਕੀ ਜਿਹੜਾ ਰੱਬ ਚਾਹੂਗਾ ਉਹੀ ਹੋਊਗਾ।
ਜਿਵੇਂ ਇਹ ਇਹ ਚੀਜ਼ਾਂ ਖਵਾ ਰਹੇ ਨਾ, ਖਰਬੂਜਾ, ਆਪਣਾ ਤਰਬੂਜ ਹੋ ਗਿਆ, ਹੋਰ ਚੀਜ਼ਾਂ, ਉਹਦਾ ਮਤਲਬ ਜਿਵੇਂ ਧੁੱਪ ਹੈਗੀ ਇੱਥੇ, ਧੁੱਪ ਨਾ ਲੱਗੇ ਬੱਕਰਾ ਨੂੰ, ਉਹਦੇ ਵਾਸਤੇ ਖਵਾਉਂਦੇ ਪਏ।
ਕੋਈ ਪੰਜਾਹ ਬੱਚਾ ਲਿਆਂਦਾ, ਕੋਈ ਦਸ ਬੱਚੇ ਲਿਆਂਦਾ, ਕੋਈ ਚਾਲੀ ਬੱਚੇ ਵੀ। ਇਹਨਾਂ ਦੀ ਹਾਲੇ ਈਦ ਦੇ ਹਾਲੇ ਛੇ ਸੱਤ ਦਿਨ ਪਏ ਆ, ਵੀ ਹੌਲੀ ਹੌਲੀ ਮਾਲ ਆਊਗਾ ਉਰੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਕਾਰਾਬਾਰਾ ਚੌਕ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਾਰਾਬਾਰਾ ਚੌਕ ਦੇ ਨਾਲ ਮਸ਼ਹੂਰ ਮੰਡੀ ਜਿਹੜੀ ਹੈ ਬੱਕਰਾ ਮੰਡੀ ਜਿਹੜੀ ਹੈ ਲੱਗਦੀ ਹੈ। ਦੱਸ ਦਈਏ ਕਾਫੀ ਪੁਰਾਣੀ ਜਿਹੜੀ ਮੰਡੀ ਹੈ। ਜਦੋਂ ਬੱਕਰੀ ਈਦ ਆਉਂਦੀ ਹੈ ਜਾਂ ਈਦ ਆਉਂਦੀ ਹੈ ਤੇ ਉਦੋਂ ਇੱਥੇ ਜਿਹੜੀ ਹੈ ਮੰਡੀ ਕਾਫੀ ਲੱਗਦੀ ਹੈ। ਸੋ ਕਾਫੀ ਮਹਿੰਗੇ ਮਹਿੰਗੇ ਜਿਹੜੇ ਬੱਕਰੇ ਨੇ ਉਸ ਮੰਡੀ ਦੇ ਵਿੱਚ ਆਉਂਦੇ ਨੇ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਬੱਕਰੀ ਈਦ ਜਿਹੜੀ ਹਲੇ ਆਣੀ ਹੈ ਤਾਂ ਉਸ ਤੋਂ ਪਹਿਲੇ ਮੰਡੀ ਜਿਹੜੀ ਹੈ ਉਹ ਲੱਗ ਚੁੱਕੀ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ Ludhiana ਦੇ ਕਾਰਾਬਾਰਾ ਚੌਕ ਤੋਂ। ਸਾਡੇ ਨਾਲ ਮੌਜੂਦ ਨੇ ਸਿੰਘ ਸਾਹਿਬ। ਸਭ ਤੋਂ ਪਹਿਲਾਂ ਜਿਨ੍ਹਾਂ ਦੀ ਗੱਡੀ ਦੇ ਉੱਤੇ ਬੱਕਰਾ ਮੌਜੂਦ ਹੈ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਨਾਮ ਕੀ ਹੈ ਤੁਹਾਡਾ?
ਨਾਮ ਗੁਰਦੇਵ ਸਿੰਘ ਜੀ।
ਅੱਛਾ, ਆ ਗੱਡੀ ਤੁਸੀਂ ਚਲਾਉਂਦੇ ਹੋ?
ਹਾਂਜੀ, ਗੱਡੀ ਅਸੀਂ ਚਲਾਉਂਦੇ ਹਾਂ ਜੀ।
ਆ ਕਿੱਥੇ ਲੈ ਕੇ ਚੱਲੇ ਬੱਕਰਾ?
ਇਹ ਬੱਕਰਾ ਘਰੇ ਲੈ ਕੇ ਚੱਲੇ ਹਾਂ ਜੀ।
ਕਿਉਂ ਮੰਡੀ ਆਏ ਸੀਗੇ ਪਹਿਲਾਂ?
ਮੰਡੀ ਅਸੀਂ ਇੱਥੋਂ ਜਾ ਰਹੇ ਸੀਗੇ ਜੀ। ਅਸੀਂ ਕਿਹਾ ਬੱਕਰਾ ਸਾਡੇ ਪਸ- ਪਸੰਦ ਲੱਗਾ ਜੀ, ਸੁਨੱਖਾ ਲੱਗਾ, ਇਸ ਕਰਕੇ ਅਸੀਂ ਕਿਹਾ ਇਹਦੀ ਜਾਨ ਬਚੀ ਜਾਵੇ, ਇਹਨੂੰ ਲੈ ਚਲੋ।
ਮਤਲਬ ਵੇਚਣ ਵਾਸਤੇ ਲੈ ਕੇ ਆਏ ਸੀ ਪਹਿਲਾਂ?
ਇਹ ਵੇਚਣ ਵਾਸਤੇ ਹੋਰ ਕੋਈ ਲੈ ਕੇ ਆਇਆ ਸੀ, ਉਹਦੇ ਕੋਲ ਖਰੀਦਿਆ ਗਿਆ ਜੀ।
ਅੱਛਾ,
ਅਸੀਂ ਕਿਹਾ ਇਹਦੀ ਜਾਨ ਬਚੀ ਜਾਵੇ, ਅਸੀਂ ਲੈ ਜਾਈਏ ਇਹਨੂੰ ਘਰ ਨੂੰ।
ਕਿਹਦਾ ਵਾ ਬੱਕਰਾ ਇਹ?
ਇਹ ਬੱਕਰਾ ਇਹ ਸਿੰਘ ਦਾ ਜੀ।
ਅੱਛਾ ਬਾਈ ਜੀ, ਨਾਮ ਕੀ ਹੈ ਤੁਹਾਡਾ ਜੀ?
ਵਿਨੋਦ।
ਕੀ ਨਾਮ ਹੈ?
ਵਿਨੋਦ।
ਅੱਛਾ, ਇੱਧਰ ਆਓ ਮਾੜਾ ਜਿਹਾ, ਇੱਧਰ ਆਓ ਮਾੜਾ ਜਿਹਾ। ਅੱਛਾ, ਤੁਸੀਂ ਇਹ ਬੱਕਰਾ ਕਿੱਥੋਂ ਲੈ ਕੇ ਆਏ ਹੋ?
ਐਸੀ ਲਾਡੋਵਾਲ, ਆਪਣਾ ਆਪਣਾ ਹੀ ਹੈਗਾ ਸੀ ਇਹ।
ਅੱਛਾ, ਆਪਣਾ ਹੀ ਹੈਗਾ। ਤੇ ਮਤਲਬ ਇਹ ਕਿੱਥੇ ਲੈ ਕੇ ਆਏ ਸੀ?
ਇੱਧਰ ਲੈ ਕੇ ਆਏ ਸੀ।
ਇੱਥੇ ਕਿੱਥੇ?
ਇਹ ਮੰਡੀ 'ਚ।
ਕਾਰਾਬਾਰਾ।
ਹਾਂਜੀ।
ਅੱਛਾ, ਇਹ ਕਿੰਨੇ ਪੁਰਾਣੀ ਮੰਡੀ ਹੈ?
ਇਹ ਉਹ ਬਹੁਤ ਪੁਰਾਣੀ ਹੈਗੀ ਜੀ।
ਅੱਛਾ, ਬਹੁਤ ਪੁਰਾਣੀ ਮੰਡੀ।
ਹਾਂਜੀ।
ਤੇ ਇਹ ਹੁਣ ਇਹ ਲੈ ਕੇ ਚੱਲੇ ਹੋ ਤੁਸੀਂ?
ਬਸ ਜੋ ਹੋਰ ਵੇਚਣ ਵਾਲੇ ਸੀ ਅਸੀਂ ਉਹ ਵੇਚਤੇ, ਨਹੀਂ ਵੇਚਣਾ ਆਪਾਂ।
ਕਿਉਂ, ਮਤਲਬ ਮੋਹ ਆ ਗਿਆ?
ਹਾਂ, ਬਸ ਇਹ ਸਾਨੂੰ ਪਸੰਦ ਹੈਗਾ, ਇਸ ਕਰਕੇ ਵੇਚਣੇ।
ਪਸੰਦ ਆ ਜੀ, ਇਹਨੂੰ ਕਿਹਾ ਅਸੀਂ ਨਹੀਂ ਵੇਚਣ ਦੇਣਾ ਜੀ।
ਇਹ ਪਸੰਦ ਆ ਗਿਆ?
ਸਾਡੇ ਪਸੰਦ ਆ ਗਿਆ ਸੀਗਾ, ਨਹੀਂ ਵੇਚਣ ਦੇਣਾ। ਇਹ ਮੇਰਾ ਗੁਆਂਢੀ ਆ ਜੀ।
ਅੱਛਾ, ਇਸ ਬੱਕਰੇ ਦਾ ਕੀ ਨਾਮ ਹੈ, ਕਿ ਕਿੱਦਾਂ ਇਹਨੂੰ ਬੁਲਾਉਂਦੇ, ਕੀ ਮਤਲਬ ਕੀ ਕਿਹੜਾ ਬੱਕਰਾ ਵਾ, ਕਿਹੜਾ ਬ੍ਰਾਂਡ ਹੈ?
ਇਸ ਕਰਕੇ ਵਾਪਸ ਲੈ ਜਾਏ ਜੀ। ਇਹ ਅੰਮ੍ਰਿਤਸਰੀ ਆ ਜੀ।
ਅੰਮ੍ਰਿਤਸਰੀ।
ਅੰਮ੍ਰਿਤਸਰੀ ਆ ਜੀ।
ਹੋਰ ਕਿਸ ਕਿਸ ਬ੍ਰਾਂਡ ਦੇ ਜਿਹੜੇ ਬੱਕਰੇ ਨੇ ਆਂਦੇ?
ਇੱਥੇ ਪਹਾੜੀ ਬੱਕਰਾ ਆਉਂਦਾ ਜੀ, ਰਾਜਸਥਾਨੀ ਵੀ ਹੁੰਦੇ ਆ ਬਿਲਕੁਲ ਜੀ, ਛੋਟੇ ਜਿਹੜੇ ਪਹਾੜੀਏ ਜਿਹੜਾ ਵਾ ਪਹਾੜੀਏ ਕਹਿ ਦਿੰਦੇ ਆ। ਹਾਂਜੀ,
ਮਤਲਬ ਏਰੀਏ ਦੇ ਹਿਸਾਬ ਨਾਲ, ਜਿਹੜੇ ਜ਼ਿਲ੍ਹਿਆਂ ਦੇ ਹਿਸਾਬ ਨਾਲ ਬੱਕਰਿਆਂ ਦਾ ਨਾਮ ਹੁੰਦਾ।
ਹਾਂਜੀ, ਜ਼ਿਲ੍ਹਿਆਂ ਦੇ ਹਿਸਾਬ ਤੇ ਹੁੰਦਾ ਜੀ।
ਅੱਛਾ
ਪਰ ਹੁਣ ਹੁਣ ਜ਼ਿਲ੍ਹੇ ਦੀ ਗੱਲ ਕਿਹੜੀ ਰਹਿ ਗਈ, ਹਰਿਆਣੇ ਤੋਂ ਵੀ ਇੱਥੇ ਆ ਰਹੇ ਆ, ਹਰਿਆਣੇ ਤੋਂ ਆ ਰਹੇ ਆ।
ਅੱਛਾ।
ਹੁਣ ਪੰਜਾਬ ਵਿੱਚ ਇੱਦਾਂ ਦਾ ਹੋ ਗਿਆ ਮਾਹੌਲ, ਪੰਜਾਬ ਵਿੱਚ ਮਾਹੌਲ ਇੱਦਾਂ ਹੋ ਗਿਆ।
ਭਾਈ, ਨਾਮ ਕੀ ਹੈ ਤੁਹਾਡਾ?
ਸੈਫ ਅਲੀ।
ਅੱਛਾ, ਤੁਸੀਂ ਇੱਥੇ ਮੰਡੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਬਸ ਕੁਰਬਾਨੀ ਲਈ ਬੱਕਰਾ ਲੈਣ ਆਏ ਸੀ।
ਅੱਛਾ, ਲੈਣ ਵਾਸਤੇ ਆਏ ਸੀਗੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਲੈ ਲਿਆ?
ਬਸ ਖਰੀਦਣ ਲੱਗੇ ਸੀ, ਇਹ ਚੱਲ ਹੀ ਪਈ ਲੈ ਕੇ। ਬੱਕਰਾ ਸੋਹਣਾ ਸੀ, ਇਹ ਲੈਣ ਲੱਗੇ ਸੀ।
ਮਤਲਬ ਆਹੀ ਬੱਕਰਾ ਪਸੰਦ ਆਇਆ ਤੁਹਾਨੂੰ?
ਹਾਂਜੀ ਹਾਂਜੀ।
ਕਿੰਨੇ ਦਾ ਹੈਗਾ ਇਹ, ਪਤਾ ਲੱਗਿਆ?
ਬਸ ਜੀ, ਇਹਨਾਂ ਨੇ ਰੇਟ ਹੀ ਨਹੀਂ ਦੱਸਿਆ ਹੁਣ, ਕਹਿੰਦੇ ਲੈ ਜਾਣਾ ਵਾਪਸ ਇਦਾਂ ਹੀ।
ਪੁੱਛਿਆ ਨਹੀਂ ਕਾਰਨ ਕੀ ਹੈਗਾ?
ਬਸ ਕਹਿੰਦੇ ਲੈ ਜਾਣਾ ਵਾਪਸ, ਆਪਣਾ ਰੱਖਣਾ ਮੁੜ ਕੇ ਵਾਪਸ ਇਹ।
ਅੱਛਾ, ਪਹਿਲਾਂ ਇਸ ਮੰਡੀ ਦੇ ਵਿੱਚ ਸਭ ਤੋਂ ਮਹਿੰਗਾ ਬੱਕਰਾ ਕਿਹੜਾ ਵਾ ਇਸ ਟਾਈਮ?
ਹਾਂਜੀ। ਇਸ ਟਾਈਮ ਤੇ ਹਜੇ ਮੈਂ ਹੁਣੇ ਹੀ ਆਇਆ, ਮੈਂ ਤੇ ਹਜੇ ਦੇਖਿਆ ਨਹੀਂ ਅੰਦਰ ਜਾ ਕੇ।
ਅੱਛਾ
ਹਾਂ, ਜ਼ਿਆਦਾ ਬੱਕਰਾ ਮਹਿੰਗਾ ਬੀਟਲ ਹੀ ਆ ਬੱਕਰਾ ਅੰਮ੍ਰਿਤਸਰ ਦਾ।
ਅੱਛਾ, ਇਹ ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਕਾਰਾਬਾਰਾ ਚੌਕ 'ਚ ਮੰਡੀ ਲੱਗਦੀ ਹੈ?
ਮੈਂ ਤੇ ਪਹਿਲੀ ਵਾਰੀ ਆਇਆ।
ਪਹਿਲੀ ਵਾਰੀ ਆਏ।
ਹਾਂਜੀ।
ਬਿਲਕੁਲ। ਸੋ ਦੱਸ ਦਈਏ ਕਿ ਕੁਰਬਾਨੀ ਵਾਸਤੇ ਬੱਕਰਾ ਖਰੀਦਣ ਵਾਸਤੇ ਜਿਹੜੇ ਖਰੀਦਦਾਰ ਨੇ ਉਹ ਮੰਡੀ ਦੇ ਵਿੱਚ ਪਹੁੰਚਦੇ ਨੇ। ਸੋ ਇੱਕ ਬੱਕਰਾ ਜਿਹੜਾ ਉਹਨਾਂ ਨੂੰ ਪਸੰਦ ਆਂਦਾ ਤੇ ਉਸ ਤੋਂ ਬਾਅਦ ਉਸ ਬੱਕਰੇ ਨੂੰ ਜਿਹੜੇ ਵੇਚਣ ਵਾਲੇ ਹੁੰਦੇ ਨੇ ਉਹ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਅਸੀਂ ਨਹੀਂ ਵੇਚਣਾ, ਇਹਨੂੰ ਵਾਪਸ ਲੈ ਕੇ ਚੱਲੇ। ਸਭ ਤੋਂ ਪਹਿਲਾਂ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਕਾਰਾਬਾਰਾ ਚੌਕ ਤੋਂ ਬੱਕਰੇ ਨੂੰ ਵੇਚਣ ਵਾਸਤੇ ਇਹ ਲੋਕ ਆਏ ਸੀਗੇ, ਤਾਂ ਉਸ ਤੋਂ ਬਾਅਦ ਇਹ ਵੇਚਿਆ ਨਹੀਂ, ਇਹ ਵਾਪਸ ਲੈ ਕੇ ਚਲੇ ਗਏ ਨੇ। ਹੁਣ ਉਸ ਤੋਂ ਬਾਅਦ ਮੰਡੀ ਦੇ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਜਿਹੜੀ ਮੰਡੀ ਜਿਹੜੀ ਹੈ ਬੱਕਰੇ ਦੀ ਜਿਹੜੀ ਮੰਡੀ ਜਿਹੜੀ ਕਾਫੀ ਵੱਡੀ ਮੰਡੀ ਜਿਹੜੀ ਹੈ ਲੱਗਦੀ ਹੈ। ਸੋ ਕਾਰਾਬਾਰਾ ਚੌਕ ਦੇ ਵਿੱਚ ਜਿੱਥੋਂ ਲੋਕ ਲੁਧਿਆਣੇ ਸ਼ਹਿਰ ਦੇ ਜਿਹੜੇ ਲੋਕ ਨੇ ਉਹ ਇੱਥੋਂ ਆ ਕੇ ਬੱਕਰਾ ਜਿਹੜਾ ਖਰੀਦਦੇ ਨੇ। ਤਾਂ ਦੱਸਦੇ ਕਾਫੀ ਦੂਰੋਂ ਦੂਰੋਂ ਲੋਕ ਜਿਹੜੇ ਨੇ ਉਹ ਵੀ ਇੱਥੇ ਆ ਕੇ ਬੱਕਰਾ ਖਰੀਦਦੇ ਨੇ। ਹਾਲਾਂਕਿ ਅਗਰ ਬੱਕਰਿਆਂ ਦੀ ਗੱਲ ਕਰੀਏ ਤੇ ਬੱਕਰੇ ਜਿਹੜੇ ਆ ਉਹ ਦੱਸ ਦਈਏ ਤੁਹਾਨੂੰ ਹਰਿਆਣੇ ਤੋਂ ਵੀ ਆਉਂਦੇ ਨੇ, ਪਹਾੜੀਏ ਬੱਕਰੇ ਵੀ ਆਉਂਦੇ ਨੇ ਤੇ ਉਸ ਤੋਂ ਬਾਅਦ ਹੋਰ ਵੀ ਅੰਮ੍ਰਿਤਸਰੀਏ ਬੱਕਰੇ ਆਉਂਦੇ ਨੇ, ਕਿਉਂਕਿ ਕਈ ਜ਼ਿਲ੍ਹੇ ਇੱਦਾਂ ਦੇ ਹੈਗੇ ਜਿਹੜੇ ਜ਼ਿਲ੍ਹਿਆਂ ਤੋਂ ਜਿਹੜਾ ਬੱਕਰਾ ਆਉਂਦਾ ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਨਾਮ ਹੈ ਉਹ ਲੋਕਾਂ ਦੇ ਵੱਲੋਂ ਦੱਸਿਆ ਜਾਂਦਾ। ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬੱਕਰਾ ਮੰਡੀ ਦੇ ਵਿੱਚ ਮੌਜੂਦ ਹੋ, ਕਿਹੜਾ ਬੱਕਰਾ ਨਾਮ ਕੀ ਲੈ ਰਹੇ ਸੀਗੇ?
ਯੂਪੀ ਤੋਂ ਆਉਂਦੇ ਆ ਭਾਜੀ ਇਹ ਬੱਕਰੇ ਆਪਣੇ ਸਾਰੇ, ਗੰਗੋ ਤੋਂ ਆਉਂਦੇ ਆ ਜੀ, ਇਹ ਆਪਣੇ ਰਾਜਸਥਾਨ ਤੋਂ ਵੀ ਆਉਂਦੇ ਆ ਜੀ, ਹਰ ਹਰ ਇਲਾਕੇ ਤੋਂ ਆਉਂਦੇ, ਸਾਰੇ ਸਟੇਟਾਂ ਤੋਂ ਆਉਂਦੇ ਜੀ। ਇਹ ਇਕੱਲੇ ਇਕੱਲੇ ਬੱਚੇ ਆਉਂਦੇ ਆ, ਕੋਈ ਪੰਜਾਹ ਬੱਚਾ ਲਿਆਂਦਾ, ਕੋਈ ਦਸ ਬੱਚੇ ਲਿਆਂਦਾ, ਕੋਈ ਚਾਲੀ ਬੱਚੇ ਵੀ। ਇਹਨਾਂ ਦੀ ਹਾਲੇ ਈਦ ਦੇ ਹਾਲੇ ਛੇ ਸੱਤ ਦਿਨ ਪਏ ਆ, ਵੀ ਹੌਲੀ ਹੌਲੀ ਮਾਲ ਆਊਗਾ ਉਰੇ ਜੀ।
ਮਤਲਬ ਰਿਕਾਰਡ ਹੈਗਾ ਵਾ ਇਹਦਾ ਕੋਈ ਵੀ ਸਭ ਤੋਂ ਮਹਿੰਗਾ ਬੱਕਰਾ ਕਿਹੜਾ ਪਿਛਲੇ ਵਾਰ ਵਿਕਿਆ ਸੀਗਾ?
ਹਾਂਜੀ, ਇਹਨਾਂ ਦੀ ਡਿਮਾਂਡ ਹੁੰਦੀ ਹੈ, ਇਹਨਾਂ ਦੀ ਖੂਬਸੂਰਤ ਹੁੰਦੀ ਹੈ।
तुम्बा भी किया था,
ਪਿਛਲੇ ਵਾਰੀ ਕਿਹੜਾ ਵਿਕਿਆ ਸੀ ਸਭ ਤੋਂ ਮਹਿੰਗਾ?
तुम्बा तुम्बा तुम्बा, हाँ, पाकिस्तानी होता तुम्बा।
ਤੁੰਬਾ। ਅੱਛਾ, ਤੁੰਬਾ ਬੱਕਰਾ ਜਿਹੜਾ ਪਾਕਿਸਤਾਨੀ, ਇਹ ਕਿੰਨੇ ਦਾ ਵਿਕਿਆ ਸੀਗਾ?
ये मेरे ख्याल पचासी हज़ार का बिका था सबसे हाई, पचास पचासी हज़ार का हाईएस्ट वही बिका था पचासी।
ਸਭ ਤੋਂ ਮਹਿੰਗਾ ਬੱਕਰਾ। ਅੱਛਾ, ਉਹਦਾ ਸਾਈਜ਼ ਕੀ ਸੀਗਾ?
बड़ा साइज था, पीछे पेडू की तरह होता है, पीछे उसके बहुत माल होता है।
हाँ, वो अलग से ही आइटम होती है, खूबसूरत होता है।
ਮਤਲਬ ਲੋਕ ਪਸੰਦ ਕਰਦੇ ਨੇ ਆ ਕੇ।
पसंद करते हैं ज़्यादा, हाँ, कुर्बानी वास्ते।
ਹੁਣ ਐਤਕੀ ਆਇਆ ਕੋਈ ਸਭ ਤੋਂ ਮਹਿੰਗਾ?
अभी नहीं आया कोई, अभी भी नहीं आया। अभी चांद निकलेगा अट्ठाईस तारीख के बाद आएंगे, उनतीस तारीख।
ਮਾਹੌਲ ਕੀ ਹੈਗਾ ਵਾ ਮੰਡੀ ਦਾ ਫਿਲਹਾਲ?
मंडी का माहौल इस बार खस्ता है।
ਅੱਛਾ।
ढीला है, जैसा हाँ, होना चाहिए था ना, पंद्रह दिन से मंडी लगती थी, वैसा है नहीं इस बार, महंगाई के दौर पे और ये लड़ाई लगने के कारण।
ਅੱਛਾ, ਬਕਰੀਦ ਕਦੋਂ ਹੈਗੀ ਪਤਾ?
सात तारीख की।
ਸੱਤ ਤਰੀਕ ਕੀ ਹੈਗੀ। ਉਹ ਲੋਕ ਆ ਰਹੇ ਨੇ ਹੁਣ ਫਿਲਹਾਲ ਮੰਡੀ ਨਹੀਂ ਆ ਰਹੇ?
जिस तरह दस दिन पहले, पंद्रह पंद्रह दिन पहले मंडी भर जाती थी, वैसा है नहीं, माहौल घट है। पच्चीस परसेंट काम रहेगा इस बार।
ਕੰਮਕਾਰ 'ਚ ਫਰਕ ਹੈ ਕਾਫੀ।
बहुत बहुत, पच्चीस परसेंट काम रहेगा।
ਬਿਲਕੁਲ। ਸੋ ਦੱਸ ਦਈਏ ਇਹ ਸਾਡੇ ਨਾਲ ਅ, ਮੰਡੀ ਦੇ ਵਿੱਚ ਕੁਝ ਲੋਕ ਮੌਜੂਦ ਸੀਗੇ, ਤੁਹਾਨੂੰ ਮੰਡੀ ਦੀਆਂ ਤਸਵੀਰਾਂ ਦਿਖਾਵਾਂਗੇ ਅ, ਕਿ ਇਸ ਟਾਈਮ ਤੱਕ ਇੱਥੇ ਜਿਹੜੇ ਲੋਕ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਬੱਕਰੀ ਈਦ ਤੋਂ ਦਸ ਕੁ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਇਹ ਮੰਡੀ ਜਿਹੜੀ ਹੈ ਪੂਰੀ ਭਰਮਾਰ ਲੱਗੀ ਹੁੰਦੀ ਸੀਗੀ, ਅ, ਮੰਡੀ ਪੂਰੀ ਭਰ ਜਾਂਦੀ ਸੀਗੀ ਬੱਕਰਿਆਂ ਤੋਂ ਤੇ ਵੇਚਣ ਵਾਲਿਆਂ ਦੇ ਨਾਲ ਨਾਲ, ਕਿਉਂਕਿ ਕਈ ਥਾਵਾਂ ਤੋਂ ਬੱਕਰੇ ਜਿਹੜੇ ਨੇ ਇਸ ਮੰਡੀ ਦੇ ਵਿੱਚ ਲਿਆਏ ਜਾਂਦੇ ਨੇ ਤੇ ਵੇਚੇ ਜਾਂਦੇ ਨੇ। ਲੋਕਾਂ ਨੇ ਆਪਣੇ ਆਪਣੀ ਅ, ਜਿਹੜੇ ਅੱਡੇ ਆ ਉਹ ਦੇਖ ਸਕਦੇ ਹੋ ਕਿ ਜਮਾ ਚੁੱਕੇ ਨੇ। ਪਿੱਛੇ ਅ, ਤਸਵੀਰਾਂ ਤੁਹਾਨੂੰ ਥੱਲੇ ਦੀਆਂ ਦਿਖਾ ਦਿੰਦੇ, ਦੇਖ ਸਕਦੇ ਹੋ ਪੱਟੀਆਂ ਜਿਹੜੀਆਂ ਉਹ ਲਗਾ ਦਿੱਤੀਆਂ ਹੋਈਆਂ ਨੇ। ਸੋ ਮੰਡੀ ਦੇ ਵਿੱਚ ਆਪਣੀ ਆਪਣੀ ਅ, ਜਿਹੜੀ ਦੁਕਾਨਾਂ ਨੇ ਲੋਕਾਂ ਨੇ ਸਜਾ ਦਿੱਤੀਆਂ। ਪਰ ਦੱਸ ਦਈਏ ਐਤਕੀ ਦੀ ਅਗਰ ਗੱਲ ਕਰੀਏ, ਇਸ ਵਾਰ ਸੀਜ਼ਨ ਜਿਹੜਾ ਵਾ ਉਹ ਬੱਕਰੇ ਦਾ ਵੀ ਜਿਹੜਾ ਘੱਟ ਹੋ ਗਿਆ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਐਤਕੀ ਜਿਹੜੇ ਲੋਕ ਨੇ ਅ, ਕੰਮਾਂ ਕਾਰਾਂ ਦੇ ਉੱਤੇ ਕਾਫੀ ਫਰਕ ਪਿਆ ਹੈ ਤੇ ਲੋਕ ਜਿਹੜੇ ਨੇ ਹੁਣ ਬੱਕਰੇ ਲੈਣ ਵਾਸਤੇ ਵੀ ਕਾਫੀ ਅ, ਘੱਟ ਪਹੁੰਚ ਰਹੇ ਨੇ। ਫਿਲਹਾਲ ਜੋ ਭਰਮਾਰ ਪਹਿਲੇ ਲੱਗੀ ਹੁੰਦੀ ਸੀਗੀ ਉਹ ਨਹੀਂ ਲੱਗੀ। ਸੋ ਦੇਖ ਸਕਦੇ ਹੋ ਕਾਫੀ ਸੋਹਣੇ ਸੋਹਣੇ ਜਿਹੜੇ ਜਾਨਵਰ ਨੇ ਇਹ ਬੱਕਰੇ, ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ। ਅ, ਸੋ ਗੱਲਬਾਤ ਕਰਦੇ ਹਾਂ ਕਿੱਥੋਂ ਇਹ ਲੈ ਕੇ ਆਏ ਨੇ, ਅ, ਕਿੰਨੀ ਦੂਰੋਂ ਆਏ ਨੇ, ਕੀ ਨਾਮ ਕੀ ਹੈਗਾ?
सहारनपुर। रहमान।
ਤੁਹਾਡਾ ਨਾਮ?
रहमान।
ਦੇਖੋ ਇੰਨੇ ਉਤਸ਼ਾਹ ਨੇ ਕਿ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ, ਮੈਂ ਨਾਮ ਪੁੱਛਿਆ ਉਹ ਕਹਿੰਦੇ ਸਹਾਰਨਪੁਰ, ਸਹਾਰਨਪੁਰ ਤੋਂ ਇਹ ਚੀਜ਼ ਆਈ ਹੈ, ਸਹਾਰਨਪੁਰ ਤੋਂ ਬੱਕਰੇ ਲੈ ਕੇ ਆਏ ਆ। ਸਹਾਰਨਪੁਰ ਇੰਨੀ ਦੂਰ ਤੋਂ?
जी।
ਇੱਥੇ ਲੁਧਿਆਣੇ ਦੇ ਵਿੱਚ ਉੱਥੇ ਵਿਕਦੇ ਨਹੀਂ?
बिकते हैं जी, इधर भी बिकते हैं उधर भी बिकते हैं, दोनों पास से बेचते हैं।
ਦੋਨੋਂ ਪਾਸੇ ਵੇਚਦੇ। ਸਭ ਤੋਂ ਮਹਿੰਗਾ ਬੱਕਰਾ ਕਿਹੜਾ ਇਹਦੇ 'ਚ?
आ खड़ा।
ਆ ਤੁਹਾਨੂੰ ਤਸਵੀਰਾਂ ਦਿਖਾਣੇ, ਸਭ ਤੋਂ ਮਹਿੰਗਾ ਬੱਕਰੇ ਦੀਆਂ ਤਸਵੀਰ ਦੇਖ ਸਕਦੇ ਹੋ, ਇਹ ਸਭ ਤੋਂ ਮਹਿੰਗਾ ਬੱਕਰਾ ਵੈ। ਅ, ਸੋ ਕਾਫੀ ਸੋਹਣਾ ਵੀ ਹੈ। ਕੀ ਰੇਟ ਕੀ ਹੈਗਾ ਇਹਦਾ, ਪ੍ਰਾਈਸ ਕੀ ਹੈ?
इसके पच्चीस हज़ार।
ਪੱਚੀ ਹਜ਼ਾਰ। ਤੇ ਅ, ਕਿੰਨੇ ਦਿਨਾਂ ਤੋਂ ਬੱਕਰੇ ਦਾ ਜਿਹੜਾ ਵਪਾਰ ਕਰ ਰਹੇ ਹੋ?
हो गए यही दो तीन साल हो गए।
ਦੋ ਤਿੰਨ ਸਾਲ ਹੋ ਗਏ। ਤਿੰਨ ਸਾਲਾਂ ਦੇ ਵਿੱਚ ਹੁਣ ਤੱਕ ਸਭ ਤੋਂ ਮਹਿੰਗਾ ਬੱਕਰਾ ਕਿਹੜਾ ਵੇਚਿਆ ਤੁਸੀਂ?
ढाई लाख का पिछले साल बेचा इधर ही।
ਢਾਈ ਲੱਖ ਦਾ? ਢਾਈ ਲੱਖ ਦਾ ਇੱਕ ਬੱਕਰਾ?
एक बकरा।
ਅੱਛਾ, ਤੇ ਹੁਣ ਕੰਮਕਾਰ ਵਧੀਆ ਚੱਲ ਰਿਹਾ?
बढ़िया है जी।
ਕੋਈ ਦਿੱਕਤ ਨਹੀਂ?
कोई दिक्कत नहीं है।
ਈਦ ਤਾਂ ਹਲੇ ਆਣੀ ਹੈ।
ईद तक के और काम बढ़ना ही है।
ਵਧਣਾ। ਅੱਛਾ, ਇੱਥੇ ਲੋਕ ਕਿੱਥੋਂ ਕਿੱਥੋਂ ਆਉਂਦੇ ਆ, ਕਿੰਨੀ ਕਿੰਨੀ ਦੂਰੋਂ ਆਉਂਦੇ, ਕਿਹੜੇ ਕਿਹੜੇ ਜ਼ਿਲ੍ਹੇ ਤੋਂ ਆਉਂਦੇ ਆ?
बस सहारनपुर तक है जी बस।
ਸਹਾਰਨਪੁਰ ਤੱਕ।
ਅੱਛਾ, ਦੇਖ ਸਕਦੇ ਹੋ ਕਿ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਸਹਾਰਨਪੁਰ ਤੋਂ ਵੀ ਕੁਝ ਲੋਕ ਆਉਂਦੇ ਨੇ। ਸੋ ਜਿਹੜਾ ਸਾਡੇ ਨਾਲ ਬਾਈ ਮੌਜੂਦ ਸੀਗਾ, ਉਹ ਕੋਈ ਆਮ ਨਹੀਂ ਹੈਗਾ। ਉਹਨੇ ਪਿਛਲੇ ਵਾਰ ਬਕਰੀ ਈਦ ਦੇ ਟਾਈਮ ਢਾਈ ਲੱਖ ਦਾ ਇੱਕ ਬੱਕਰਾ ਵੇਚਿਆ ਸੀਗਾ। ਸੋ Ludhiana ਦੇ ਕਾਰਾਬਾਰ ਚੌਕ ਦੇ ਵਿੱਚ ਜਿਹੜਾ ਨਾਲ ਮੰਡੀ ਲੱਗਦੀ, ਅੱਜ ਫੇਰ ਉੱਥੇ ਪਹੁੰਚ ਗਿਆ। ਹੋਰ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ ਕਿ ਕਾਫੀ ਸੇਵਾ ਜਿਹੜੀ ਹੈ ਉਹ ਕੀਤੀ ਜਾਂਦੀ। ਕੀ ਲੱਗਦਾ, ਸਭ ਤੋਂ ਮਹਿੰਗਾ ਬੱਕਰਾ ਕਿਹੜਾ ਲੈ ਕੇ ਆਏ ਹੋ ਤੁਸੀਂ?
ਸਭ ਤੋਂ ਮਹਿੰਗਾ ਪੰਜਾਹ ਹਜ਼ਾਰ ਵਾਲਾ ਵਾ।
ਪੰਜਾਹ ਹਜ਼ਾਰ ਮਤਲਬ ਉਹ ਕਿੱਥੇ ਹੈਗਾ ਇਸ ਟਾਈਮ?
ਉਹ ਘਰੇ ਆ।
ਅੱਛਾ, ਲੈ ਕੇ ਆਉਣਾ।
ਆਹੋ, ਸ਼ਾਮ ਨੂੰ ਲੈ ਕੇ ਆਵਾਂਗਾ। ਇਹ ਧੁੱਪ ਹੈਗੀ ਨਾ, ਧੁੱਪ ਕਰਕੇ ਲਿਆਂਦਾ ਨਹੀਂ।
ਅੱਛਾ।
ਉਹ ਘਰੇ ਰਹਿੰਦਾ ਵਾ।
ਅੱਛਾ, ਕਿੰਨੇ ਦਿਨਾਂ ਤੋਂ ਇਹ ਵਪਾਰ ਕਰ ਰਹੇ ਹੋ?
ਮੈਨੂੰ ਹੋ ਗਏ ਦਸ ਸਾਲ ਹੋ ਗਏ।
ਦਸ ਸਾਲ। ਦਸ ਸਾਲਾਂ ਦੇ ਵਿੱਚ ਸਭ ਤੋਂ ਮਹਿੰਗਾ ਬੱਕਰਾ ਕਿਸ ਸਾਲ ਦੇ ਵਿੱਚ ਵੇਚਿਆ ਸੀਗਾ, ਕੁਝ ਯਾਦ ਹੈ?
ਹੋ ਗਏ ਪੰਜ ਪੰਜ ਛੇ ਸਾਲ ਹੋ ਗਏ, ਪੰਜ ਸਾਲ ਹੋ ਗਏ ਉਹ ਵੇਚਿਆ ਸੀ ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ ਦਾ ਇੱਕ ਬੱਕਰਾ।
ਹਾਂਜੀ।
ਮਤਲਬ ਕਿੱਥੋਂ ਕਿੱਥੋਂ ਆਉਂਦੇ ਨੇ ਲੋਕ ਲੈਣ? ਕਿਉਂਕਿ ਵੇਚਣ ਵਾਸਤੇ ਤਾਂ ਕਾਫੀ ਦੂਰੋਂ ਦੂਰੋਂ ਆਉਂਦੇ ਨੇ, ਲੈਣ ਵਾਸਤੇ ਕਿੱਥੋਂ ਕਿੱਥੋਂ ਆਉਂਦੇ ਲੋਕ?
ਬ- ਦੂਰੋਂ ਦੂਰੋਂ ਆਉਂਦੇ ਆ, ਯੂਪੀ ਤੋਂ ਆਉਂਦੇ ਆ, ਬੜੀ ਦੂਰੋਂ ਦੂਰੋਂ ਲੋਕੀ ਆਉਂਦੇ ਆ।
ਅੱਛਾ।
ਉੱਧਰ ਦਾ ਹਰਿਆਣੇ ਤੋਂ ਵੀ, ਪਤਾ ਨਹੀਂ ਬੜੇ ਦੂਰੋਂ ਦੂਰੋਂ ਲੋਕੀ ਆਉਂਦੇ ਆ ਬੱਕਰੇ ਲੈਣ ਤਾਂ।
ਅੱਛਾ, ਕੀ ਕਹਿਣਾ ਚਾਹੋਗੇ ਬੱਕਰੀ ਈਦ ਦੇ ਸ਼ੁਭ ਮੌ- ਅ, ਅਵਸਰ ਤੇ, ਅ, ਤਿਉਹਾਰ ਦੇ ਸ਼ੁਭ ਅਵਸਰ ਤੇ ਲੋਕਾਂ ਨੂੰ ਕੀ ਅਪੀਲ ਹੈ?
ਬਸ ਗਰਮੀ ਆ, ਗਾਹਕ ਘੱਟ ਹੀ ਆ ਜੇ। ਹੁਣ ਦੇਖਦੇ ਆ, ਹੁਣ ਅਜੇ ਦਸ ਦਿਨ ਪਏ ਆ, ਅਜੇ ਮਾਲ ਇੰਨਾ ਵਿਕ ਨਹੀਂ ਰਿਹਾ। ਦੇਖਦੇ ਬਾਕੀ ਜਿਹੜਾ ਰੱਬ ਚਾਹੂਗਾ ਉਹੀ ਹੋਊਗਾ।
ਅ, ਬਿਲਕੁਲ। ਸੋ ਦੁਕਾਨਦਾਰ ਜਿਹੜੇ ਵੀ ਨੇ, ਉਹਨਾਂ ਨਾਲ ਜਦੋਂ ਗੱਲ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਇੱਕ ਇੱਕ ਰਿਕਾਰਡ ਦਾ ਜਿਹੜਾ ਵਾ ਉਹਨਾਂ ਨੇ ਬਣਾਏ ਹੋਇਆ, ਕਿਉਂਕਿ ਕੋਈ ਲੋਕ ਕਹਿੰਦੇ ਨੇ ਕਿ ਕੁਛਾਂ ਨੇ ਪਿਛਲੇ ਸਾਲ ਸਭ ਤੋਂ ਮਹਿੰਗਾ ਬੱਕਰਾ ਵੇਚਿਆ ਸੀਗਾ ਤੇ ਕੁਝ ਲੋਕ ਕਹਿ ਰਹੇ ਨੇ ਕਿ ਅੱਜ ਤੋਂ ਪੰਜ ਸਾਲ ਪਹਿਲੇ ਸਭ ਤੋਂ ਮਹਿੰਗਾ ਬੱਕਰਾ ਵੇਚਿਆ ਸੀਗਾ। ਰੇਟ ਤੁਹਾਨੂੰ ਦੱਸ ਦਿੰਦੇ ਆ, ਸਾਢੇ ਤਿੰਨ ਲੱਖ ਰੁਪਇਆ ਦਾ ਜਿਹੜਾ ਇੱਕ ਬੱਕਰਾ ਉਹਨਾਂ ਵੱਲੋਂ ਵੇਚਿਆ ਗਿਆ ਸੀਗਾ। ਅ, ਸੋ ਦੇਖ ਸਕਦੇ ਹੋ ਅ, ਭਰਮਾਰ ਜਿਹੜੀ ਹੈ ਉਹ ਬੱਕਰਿਆਂ ਦੀ ਲੱਗੀ ਹੋਈ ਹੈ। ਲੋਕ ਇੱਥੇ ਮੌਜੂਦ ਨੇ, ਅ, ਜਿਹੜੇ ਲੋਕ ਇੱਥੇ ਵਪਾਰ ਕਰ ਰਹੇ ਨੇ। ਅ, ਸੋ ਦੱਸ ਦਈਏ ਕਿ ਅ, ਖੀਰੇ ਖਰਬੂਜੇ ਜਿਹੜੇ ਨੇ ਉਹ ਕੱਟ ਕੇ ਖਵਾਏ ਜਾ ਰਹੇ ਨੇ। ਸੋ ਅ, ਵਧੀਆ ਵਧੀਆ ਚੀਜ਼ ਜਿਹੜੀ ਆ ਖਵਾਈ ਜਾ ਰਹੀ ਹੈ। ਖੀਰੇ ਕੱਟਦੇ ਪਏ ਹੋ, ਨਾਮ ਕੀ ਹੈਗਾ?
चांद नाम हैगा।
ਅੱਛਾ, ਇਹ ਖੀਰੇ ਅ, ਆਪਣਾ ਖਰਬੂਜੇ ਕਾਤੇ ਕੱਟ ਰਹੇ ਹੋ?
ये जानवर को लिए खिलाते हैं।
ਅੱਛਾ।
उनको सेहत बना रहे हैं।
ਮਤਲਬ ਇਹ ਅ, ਖਰਬੂਜੇ ਖਾਣ ਨਾਲ ਸਿਹਤ ਬਣਦੀ?
सेहत बनती है, हाँ।
ਬੱਕਰਿਆਂ ਨੂੰ ਖਵਾਉਣੀ?
बकरे ने खिलानी।
ਕਿੱਥੋਂ ਆਏ ਹੋ ਤੁਸੀਂ?
भी खा लें।
ਤੁਸੀਂ ਕਿੱਥੋਂ ਆਏ ਹੋ?
बनारस तो आए।
ਤੁਸੀਂ ਬਨਾਰਸ ਤੋਂ ਲੁਧਿਆਣੇ ਆਏ ਹੋ?
ਆਹੋ।
ਕਿਉਂ ਉੱਥੇ, ਮਤਲਬ ਕਿਉਂ ਵੇਚਿਆ ਨਹੀਂ?
भी मंडी लगती है।
ਅੱਛਾ।
यहाँ पे भी लगती है। रहने वाले यहाँ पंजाब में रहने वाले हैं, छोनी मोहल्ले।
ਅੱਛਾ, ਤੇ ਮਤਲਬ ਇਹ ਹੁਣ ਮੰਡੀ ਲੱਗ ਲੱਗ ਚੁੱਕੀ ਹੈ ਤੇ ਤੁਸੀਂ ਹੁਣ ਦੁਕਾਨ ਲਾ ਲਈ?
ਆਹੋ।
ਕੋਈ ਬੱਕਰਾ ਵੇਚਿਆ ਸਭ ਤੋਂ ਮਹਿੰਗਾ ਜਿਹੜਾ ਰਿਕਾਰਡ ਫਿਕਸ ਹੋ?
ਆਹੋ, बिक गया, ਚੁਰੰਜਾ हज़ार का बिक गया।
ਚੁਰੰਜਾ ਹਜ਼ਾਰ ਦਾ ਬੱਕਰਾ ਵਿਕ ਵੀ ਗਿਆ?
ਆਹੋ।
ਅਸੀਂ ਵੇਚਿਆ ਸੀ ਪਿਛਲੇ ਸਾਲ ਮਲੇਰਕੋਟਲੇ ਮੰਡੀ ਸਾਡੇ ਭਰਾ ਦੀ ਲੱਗਦੀ ਉੱਥੇ।
ਜੀ। ਜੀ।
ਉੱਥੇ ਵਿਕਿਆ ਇੱਕ ਲੱਖ ਪੱਚੀ ਹਜ਼ਾਰ ਦਾ ਬੱਕਰਾ।
ਇੱਕ ਲੱਖ?
ਹਾਂਜੀ ਹਾਂਜੀ।
ਉਹ ਮਤਲਬ ਇੱਕ ਰਿਕਾਰਡ ਆ ਤੁਹਾਡੇ ਕੋਲ ਦੋ ਸਾਲਾਂ ਦੇ ਵਿੱਚ।
ਉਹ ਫਿਰ ਉਹ ਖਾਂਦਾ ਵੀ ਸੀ ਨਾ, ਜਿਵੇਂ ਉਹ ਲੱਡੂ ਘਿਓ ਦੇ ਬਣਾ ਕੇ ਖਵਾਉਂਦੇ ਸੀ, ਜਿਵੇਂ ਇਹ ਇਹ ਚੀਜ਼ਾਂ ਖਵਾ ਰਹੇ ਨਾ, ਖਰਬੂਜਾ, ਆਪਣਾ ਤਰਬੂਜ ਹੋ ਗਿਆ, ਹੋਰ ਚੀਜ਼ਾਂ, ਉਹਦਾ ਮਤਲਬ ਜਿਵੇਂ ਧੁੱਪ ਹੈਗੀ ਇੱਥੇ, ਧੁੱਪ ਨਾ ਲੱਗੇ ਬੱਕਰਾ ਨੂੰ, ਉਹਦੇ ਵਾਸਤੇ ਖਵਾਉਂਦੇ ਪਏ।
ਮਤਲਬ ਇੰਨੀ ਸੇਫਟੀ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ, ਜੇ ਕੋਈ ਬਿਮਾਰ ਹੋ ਗਿਆ ਤਾਂ ਕਰਕੇ ਉਹਦੇ ਕਰਕੇ।
ਹੋਰ ਕੀ ਕੁਝ ਸੇਵਾ ਕੀਤਾ ਜਾਂਦਾ, ਹੋਰ ਕੀ ਕੁਝ ਖਵਾਇਆ ਜਾਂਦਾ ਇਹਨਾਂ ਨੂੰ?
ਬਸ ਆਹੀ ਚੀਜ਼ਾਂ ਹੈ, ਬਾਕੀ ਘਾਸ ਫੂਸ ਜਿਹੜੀ ਉਹ ਚਾਰਾ ਲੱਗਿਆ ਉਹਦਾ ਬਾਲਟੀ ਟੱਬ, ਉਹ ਖਾਂਦੇ ਆ ਬਸ।
ਬਸ ਆਹੀ।
ਹਾਂਜੀ ਹਾਂਜੀ, ਆਹੀ ਚੀਜ਼।
ਹਾਲੇ ਫਿਲਹਾਲ ਮੰਡੀ ਜਿਹੜੀ ਹੈ ਲੱਗ ਚੁੱਕੀ ਹੈ, ਲੋਕਾਂ ਦਾ ਆਣਾ ਜਾਣਾ ਕਿੱਦਾਂ ਦਾ ਹੈਗਾ, ਕਿੱਦਾਂ ਦੇ ਲੋਕ ਆ ਰਹੇ ਨੇ ਲੈਣ?
ਲੋਕੀ ਸਵੇਰੇ ਜ਼ਿਆਦਾ ਆਉਂਦੇ ਤੇ ਸ਼ਾਮ ਨੂੰ ਜ਼ਿਆਦਾ ਆਉਂਦੇ ਧੁੱਪ ਕਰਕੇ।
ਧੁੱਪ ਕਰਕੇ
ਹਾਂਜੀ, ਇਸ ਟਾਈਮ ਘੱਟ ਹੁੰਦਾ। ਸਵੇਰੇ ਤੁਸੀਂ ਸ਼ਾਮ ਨੂੰ ਆਓਗੇ ਚਾਰ ਪੰਜ ਵਜੇ, ਇੱਥੇ ਰਸ਼ ਹੀ ਹੋਣਾ ਹੈ।
ਰਸ਼ ਹੋਣਾ।
ਹਾਂਜੀ ਹਾਂਜੀ, ਬਾਕੀ ਅੱਗੇ ਜਾ ਕੇ ਦੋ ਤਿੰਨ ਇੱਕ ਦੋ ਦਿਨਾਂ ਬਾਅਦ ਹੋਰ ਰਸ਼ ਹੋਣਾ ਇੱਥੇ।
ਬਿਲਕੁਲ। ਸੋ ਦੱਸ ਦਈਏ ਦੁਕਾਨਦਾਰ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਵੱਲੋਂ ਕਹਿਣਾ ਹੈ ਕਿ ਅਸੀਂ ਮਰੇ ਮਲੇਰਕੋਟਲੇ ਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਦਾ ਜਿਹੜਾ ਬੱਕਰਾ ਵੇਚਿਆ ਸੀਗਾ। ਸੋ ਬੱਕਰਿਆਂ ਦੀ ਭਰਮਾਰ ਜਿਹੜੀ ਹੈ ਲੱਗੀ ਹੋਈ ਹੈ, ਗੱਲਬਾਤ ਕਰਾਂਗੇ। ਹੋਰ ਵੀ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਕੁਝ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਕੁਝ ਲੋਕ ਜਿਹੜੇ ਨੇ ਉਹ ਸ਼ਾਮ ਨੂੰ ਆਉਂਦੇ ਨੇ ਤੇ ਸਵੇਰੇ ਆਉਂਦੇ ਨੇ, ਕਿਉਂਕਿ ਦਿਨੇ ਜਿਹੜੀ ਹੈ ਕਾਫੀ ਗਰਮੀ ਹੁੰਦੀ ਹੈ। ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਬੱਕਰਿਆਂ ਦੀ ਜਿਹੜੀ ਹੈ ਸੇਵਾ ਉਹ ਕਾਫੀ ਕੀਤੀ ਜਾਂਦੀ ਹੈ। ਸੋ ਇਹਨਾਂ ਨੂੰ ਲਿਕੁਇਡ ਚੀਜ਼ਾਂ ਜਿਹੜੀਆਂ ਖਵਾਈਆਂ ਜਾਂਦੀਆਂ ਨੇ, ਸੋ ਉਸ ਤੋਂ ਬਾਅਦ ਚਮਕੀਲਾ ਬੱਕਰਾ ਜਿਹੜਾ ਤਿਆਰ ਹੁੰਦਾ ਹੈ। ਅੰਕਲ, सेवा कर रहे हो, ਕੀ ਗੱਲ, ਨਾਮ ਕੀ है? नाम क्या है आपका?
मोहम्मद सोहेल।
जी, ये कितने बकरे हैं आपके पास अभी?
अभी हमारे पास सत्तर बच्चे हैं, सत्तर बच्चे अपने पास है।
सत्तर। ਮਤਲਬ ਇਹ ਸੱਤਰ ਬਕਰੀਦ ਵਾਸਤੇ ਤਿਆਰ ਕੀਤੇ?
ਹਾਂ, ਬਕਰੀਦ ਵਾਸਤੇ ਤਿਆਰ ਕੀਤੇ ਹੋਏ ਨੇ ਜੀ।
ਕਦੋਂ ਬਕਰੀਦ?
ਸੱਤ ਤਰੀਕ ਨੂੰ ਹੈਗਾ, ਹਾਲੇ ਚੰਦ ਅੱਜ ਹੋ ਜਾਊਗਾ ਤਾਂ ਸੱਤ ਤਰੀਕ ਨੂੰ ਬਕਰੀਦ ਪੈਣੀ ਆ, ਨਹੀਂ ਤਾਂ ਫਿਰ ਛੇ ਨੂੰ ਹੋ ਜਾਊਗੀ।
ਅੱਛਾ, ਇਹ ਵਿਕਣੇ ਮਤਲਬ ਕਦੋਂ ਤੋਂ ਸ਼ੁਰੂ ਹੁੰਦੇ ਆ?
ਵਿਕਣੇ ਸ਼ੁਰੂ ਹੋ ਗਏ ਨੇ, ਮਾਲ ਵਿਕ ਰਿਹਾ, ਅੱਜ ਵੀ ਵਿਕਿਆ ਮਾਲ, ਮਾਲ ਤਾਂ ਵਿਕ ਰਿਹਾ।
ਅੱਛਾ,
ਹਾਲੇ ਦੋ ਤਿੰਨ ਦਿਨਾਂ ਬਾਅਦ ਹੋਰ ਜ਼ਿਆਦਾ ਟ੍ਰੈਫਿਕ ਆ ਜਾਣੇ, ਲੋਕਾਂ ਜ਼ਿਆਦਾ ਹੋਰ ਜਾਣੇ ਜਾਣਾ।
ਮਤਲਬ ਲੋਕ ਘਰਾਂ ਦੇ ਵਿੱਚ ਵੀ ਲੈ ਕੇ ਜਾ ਕੇ ਸੇਵਾ ਕਰਦੇ ਆ?
ਹਾਂ ਹਾਂ, ਬਿਲਕੁਲ ਕਰਦੇ ਨੇ ਜੀ।
ਅੱਛਾ,
ਹਫਤੇ ਰੱਖਦੇ ਨੇ ਘਰੇ 'ਚ ਜਾ ਕੇ ਇਹ।
ਅੱਛਾ, ਇੱਕ ਗੱਲ ਜਿਹੜੀ ਹੈ, ਕੁਰਬਾਨੀ ਕਿਉਂ ਦਿੱਤੀ ਜਾਂਦੀ ਹੈ ਪਤਾ?
ਕੁਰਬਾਨੀ ਤਾਂ ਆਪਣੇ ਇਬਰਾਹਿਮ ਅਲੈਹਿ ਸਲਾਮ ਦੇ ਆਪਣੇ ਹੈਗੇ ਆ ਪੈਗੰਬਰ ਸਾਹਿਬ, ਉਹਨਾਂ ਦਾ ਸੁੰਨਤ ਆ, ਆਪਾਂ ਉਹਦਾ ਕਰਦੇ ਹਾਂ।
ਜੀ। ਹੂੰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਂ ਇਹ ਦੇਣਾ ਚਾਹੁੰਦਾ, ਕੁਰਬਾਨੀ ਦੇਖੋ ਇੱਕ ਇਹ ਚੀਜ਼ ਆ, ਕੁਰਬਾਨੀ ਆਪਣੇ ਪਿਆਰ ਆਪਣਾ ਮਨਪਸੰਦ ਚੀਜ਼ ਦਾ ਵਾ, ਜਿਹੜਾ ਆਪਣਾ ਦਿਲ ਦਾ ਟੁਕੜਾ ਹੋਵੇ।
ਹੂੰ
ਹੁਣ ਆਪਾਂ ਜਾਨਵਰ ਪਾਲਦੇ ਹਾਂ, ਸੇਵਾ ਕਰਦੇ ਹਾਂ, ਉਹਨੂੰ ਕੁਰਬਾਨ ਕਰਦੇ ਹਾਂ।
ਜੀ। ਹੂੰ
ਕੋਈ ਵੀ ਗਲਤ ਕੰਮ ਉਹਨੂੰ ਛੱਡੋ, ਕੁਰਬਾਨੀ ਇਸ ਚੀਜ਼ ਦਾ ਨਾਮ ਆ।
ਹੂੰ ਹੂੰ ਤੇ ਹੁਣ ਫਿਲਹਾਲ ਮੰਡੀ ਜਿਹੜੀ ਚੱਲ ਰਹੀ ਹੈ, ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਇਸ ਮੰਡੀ ਦੇ ਵਿੱਚ?
ਹਾਂ ਹਾਂਜੀ,
ਇਹ ਮੰਡੀ ਕਿੰਨੀ ਪੁਰਾਣੀ ਹੋ ਗਈ ਹੈ?
ਇਹ ਤਾਂ ਕਾਫੀ ਸਾਲ ਪੁਰਾਣੀ ਮੰਡੀ ਹੈ ਇਹ, ਫਿਰ ਵੀ ਆਪਾਂ ਆਪਾਂ ਦੇਖਦੇ ਆ ਕਿ ਵੀਹ ਕੁ ਸਾਲ ਤਾਂ ਆਪਾਂ ਉਹ ਦੇਖਦੇ, ਹਾਂ ਬੱਚੇ ਹੁੰਦੇ ਸੀਗੇ ਉਦੋਂ ਆ ਰਹੇ ਆਪਾਂ ਇੱਥੇ, ਵੀਹ ਸਾਲ ਤੋਂ ਆਪਾਂ ਨੂੰ ਹੋ ਗਿਆ, ਉਹ ਤਾਂ ਬੜੀ ਪੁਰਾਣੀ ਚੱਲੀ ਆ ਰਹੀ ਮੰਡੀ।
ਵੀਹ ਸਾਲ ਹੋ ਗਏ ਦੇਖਦੇ। ਅੱਛਾ। ਹੂੰ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਮੈਸੇਜ ਹੈ?
ਹੂੰ ਮੈਸੇਜ ਇਹੀ ਹੈ ਜੀ ਸਭ ਨੂੰ ਬਕਰੀਦ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂ,
ਠੀਕ ਹੈ ਜੀ, ਬਾਕੀ ਖੁਸ਼ੀਆਂ ਦਾ ਤਿਉਹਾਰ ਹੈ ਜੀ।
ਹੂੰ ਤੁਸੀਂ ਵੀ ਖੁਸ਼ ਹੋ?
ਹਾਂਜੀ।
ਕੀ ਕਹਿ ਰਹੇ ਸੀਗੇ?
ਹਾਂਜੀ ਹਾਂਜੀ ਹਾਂਜੀ,
ਨਹੀਂ ਨਹੀਂ ਮੈਂ ਨਹੀਂ ਨਹੀਂ,
ਕਿਹਾ ਤੁਸੀਂ ਕੁਝ?
ਕਹਿ ਦੋ ਕਹਿ ਦੋ ਕਿਸਨਾ
ਆਪਾਂ ਤਾਂ ਇਹੀ ਕਹਿ ਰਹੇ ਹਾਂ ਵੀ ਈਦ ਮੁਬਾਰਕ, ਸਭ ਖੁਸ਼ੀਆਂ ਨਾਲ ਭਰੀ ਜਾਵੇ।
ਭਾਈਚਾਰਾ ਬਣ ਕੇ ਰਵੇ ਸਾਰਿਆਂ ਨਾਲ, ਬਸ ਈਦ ਇਹੀ ਹੁੰਦੀ ਹੈ, ਹੋਰ ਕੀ ਹੁੰਦਾ।
ਹਾਂ,
ਮੁਬਾਰਕ ਹੋਵੇ।
ਮੁਬਾਰਕ ਹੋਵੇ।
ਮੁਬਾਰਕ, ਈਦ ਮੁਬਾਰਕ ਹੋ ਸਬਕੋ, ਸਬਕੋ ਈਦ ਮੁਬਾਰਕ ਹੋ ਪੂਰੇ ਦੇਸ਼ ਮੇਂ।
ਹਾਂ ਹਾਂ,
ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਇਸ ਮੰਡੀ ਨੂੰ, ਜਿਸ ਮੰਡੀ ਦੇ ਵਿੱਚ ਅਸੀਂ ਇਸ ਟਾਈਮ ਖੜੇ ਹਾਂ?
ਇਹ ਮੰਡੀ ਨੂੰ ਆਪਾਂ ਇਹ ਸਾਡੀ ਪਰੇ ਹੈਗੀ ਮੰਡੀ, ਉਹ ਮੰਡੀ ਨੂੰ ਘੱਟ ਤੋਂ ਘੱਟ ਪੰਜਾਹ ਸੱਠ ਸਾਲ ਹੋ ਗਏ ਆ।
ਅਸੀਂ ਇਹ ਆਪਣੀ ਮੰਡੀ, ਆਪਣੀ ਆਪਣੀ ਮੰਡੀ ਹੈ। ਚੁਰਾਸੀ ਦੀ ਹੈ ਮੰਡੀ।
ਚੁਰਾਸੀ ਦੀ ਮੰਡੀ ਇੱਧਰ ਆਈ ਹੈ, ਉਸ ਤੋਂ ਪਹਿਲਾਂ ਵੀ ਕੰਮ ਚੱਲਦਾ ਰਿਹਾ। ਹਾਂ, ਉਹ ਤੇ ਇੱਕ ਦੋ ਛੱਡ ਕੇ ਨਾਲ ਹੀ ਹੈ, ਬਹੁਤ ਵੱਡੀ ਮੰਡੀ ਹੈ ਉਹ।
ਉਹ ਪਿੱਛੇ ਮੰਡੀ ਆਪਣੀ।
ਹਾਂ।
ਬਿਲਕੁਲ ਮੰਡੀ ਦੀਆਂ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜੇ ਨੇ ਵੱਡੇ ਵੱਡੇ ਤੇ ਉਸ ਤੋਂ ਬਾਅਦ ਕਾਫੀ ਉੱਚੇ ਜਿਹੜੇ ਬੱਕਰੇ ਨੇ ਉਸ ਮੰਡੀ ਦੇ ਵਿੱਚ ਆਏ ਨੇ। ਮੰਡੀ ਦੀਆਂ ਭਰਮਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਾਫੀ ਮੰਡੀ ਦੇ ਵਿੱਚ ਜਿਹੜੀ ਹੈ ਭਰਮਾਰ ਲੋਕਾਂ ਦੀ ਲੱਗੀ ਹੋਈ ਹੈ। ਸੋ ਕਾਫੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਭਾਰਤ ਦੇਸ਼ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਲੋਕ ਇੱਥੇ ਆ ਕੇ ਮੰਡੀ ਕਰਦੇ ਨੇ Ludhiana ਸ਼ਹਿਰ ਦੇ ਵਿੱਚ। ਸੋ ਬੱਕਰੀ ਈਦ ਦਾ ਜਿਹੜਾ ਸਮਾਂ ਆ ਉਹ ਅੱਜ ਤੋਂ ਥੋੜੇ ਦਿਨ ਬਾਅਦ ਹੀ ਹੈ, ਕਿਉਂਕਿ ਪੰਦਰਾਂ ਦਿਨ ਪਹਿਲਾਂ ਜਿਹੜੀ ਹੈ ਮੰਡੀ ਉਹ ਸਜ ਜਾਂਦੀ ਹੈ। ਸੋ ਦੇਖ ਸਕਦੇ ਹੋ ਕਿ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਬੱਕਰੇ ਕਾਫੀ ਸੋਹਣੇ ਸੁਨਾਖੇ ਬੱਕਰੇ ਜਿਹੜੇ ਨੇ ਉਹ ਵੀ ਦੇਖ ਸਕਦੇ ਹੋ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਇਹ ਜਿਹੜੇ ਕਾਫੀ ਉੱਚੇ ਉੱਚੇ ਬੱਕਰੇ ਆ, ਇਹਨਾਂ ਦਾ ਨਾਮ ਕੀ ਹੈਗਾ?
ਇਹਦਾ ਨਾਮ ਕੀ ਨਾਮ ਕੀ ਇਹਦਾ? ਬਿੱਟਲ। ਬਿੱਟਲ।
ਇਹਨੂੰ ਬਿੱਟਲ ਕਹਿੰਦੇ ਨੇ। ਖੜੇ ਤੁਸੀਂ ਵੀ ਮੰਡੀ ਦੇ ਵਿੱਚ ਹੋ, ਨਾਮ ਦੂਜੇ ਕੋ?
ਨਹੀਂ, ਨਾਮ ਨਹੀਂ ਨਾ ਪਤਾ ਹੁੰਦਾ ਕਈ ਵਾਰੀ। ਇਹ ਬਿੱਟਲ ਬੱਕਰੇ ਆ, ਅੰਮ੍ਰਿਤਸਰੀ ਬਿੱਟਲ ਹੈ।
ਸਭ ਤੋਂ ਮਹਿੰਗਾ ਬੱਕਰਾ ਕਿਹੜਾ ਆਇਆ ਹੁਣ?
ਖੱਸੀ ਬੱਕਰੇ ਖੜੇ ਉਧਰ, ਕੁਰਬਾਨੀ ਲਈ ਆਏ ਜਿਹੜੇ ਬੱਕਰਾ ਈਦ ਵਾਸਤੇ, ਖੱਸੀ ਸੱਤਰ ਸੱਤਰ ਹਜ਼ਾਰ ਦੇ।
ਅੱਛਾ, ਇਹ ਸਭ ਤੋਂ ਮਹਿੰਗਾ ਹੀ ਆ। ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ। ਇਹ ਸਭ ਤੋਂ ਮਹਿੰਗਾ ਬੱਕਰਾ ਵਾ ਜਿਹੜਾ ਇਹਨਾਂ ਵੱਲੋਂ ਕਿਹਾ ਜਾਂਦਾ। ਕਿੰਨੇ ਦਾ ਵਾ ਇਹ?
ਇਹਦਾ ਚਾਲੀ ਹਜ਼ਾਰ ਰੁਪਏ ਮੰਗ ਰਹੇ ਬਾਈ। ਹਾਂ,
ਲੋਕਾਂ ਨੇ ਤਾਂ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ, ਲੋਕਾਂ ਨੇ ਤਿੰਨ ਲੱਖ ਪੱਚੀ ਹਜ਼ਾਰ ਦੇ ਵਿੱਚ ਬੱਕਰੇ ਸਭ ਤੋਂ ਮਹਿੰਗੇ ਮਹਿੰਗੇ। ਮੈਂ ਕਿਹਾ ਸਭ ਤੋਂ ਮਹਿੰਗਾ ਬੱਕਰਾ
ਸਭ ਤੋਂ ਮਹਿੰਗਾ ਤਾਂ ਫਿਰ ਇਹੀ ਹੈ ਫਿਰ ਦੇਖ ਲੈ ਬਾਈ।
ਫਿਲਹਾਲ ਸਭ ਤੋਂ ਮਹਿੰਗਾ ਬੱਕਰਾ ਇਸ ਟਾਈਮ ਮੰਡੀ ਦੇ ਵਿੱਚ ਇਹ ਆ ਸੱਤਰ ਹਜ਼ਾਰ ਦਾ।
ਸੱਤਰ ਹਜ਼ਾਰ ਦਾ। ਆ ਜਾਓ।
ਇਹਨਾਂ ਦੀ ਸੇਵਾ ਮਤਲਬ ਕਿੱਦਾਂ ਕਰਦੇ ਹੋ? ਕੀ
ਸੇਵਾ ਇਹਨਾਂ ਦੀ, ਖ- ਖਾਣਾ ਪਾਣੀ ਦਿੱਤਾ ਜਾਂਦਾ ਉਹਨਾਂ ਨੂੰ, ਬਦਾਮ, ਕੇਸ਼ਵ ਸਭ ਕੁਝ ਦਿੱਤਾ ਜਾਂਦਾ ਉਹਨਾਂ ਨੂੰ, ਦੁੱਧ ਦਿੱਤਾ ਜਾਂਦਾ ਉਹਨਾਂ ਨੂੰ।
ਕੇਸ਼ਰ ਦਾ ਕਾਫੀ ਮਹਿੰਗਾ ਹੈ।
ਕੇਸ਼ਵ, ਕੇਸ਼ਵ, ਕੇਸ਼ਰ ਨਹੀਂ, ਕੇਸ਼ਵ। ਹਾਂ, ਦੁੱਧ ਲਿਆ ਜਾਂਦਾ, ਨੀਰਾ ਜਾਂਦਾ, ਛੋਲੇ ਜਾਂਦੇ ਆ, ਕਣਕ ਜਾਂਦੀ ਹੈ, ਇਹ ਸਮਾਨ ਪਾਇਆ ਜਾਂਦਾ ਉਹਨਾਂ ਨੂੰ।
ਕੀ ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਮੈਸੇਜ ਇਹ ਦੇਣਾ ਬਸ ਸੱਤ ਤਰੀਕ ਦੀ ਈਦ ਆ ਆਪਣੀ, ਆ ਕੇ ਖਰੀਦਦਾਰੀ ਕਰਨ ਮੰਡੀ 'ਚ।
ਕਿੱਥੇ ਹੈ ਮੰਡੀ, ਕਿੰਨੇ ਸਾਲ ਪੁਰਾਣੀ ਮੰਡੀ ਹੈ?
ਮੰਡੀ ਪੰਜਾਹ ਸਾਲ ਪੁਰਾਣੀ ਹੈ।
ਪੰਜਾਹ ਸਾਲ ਪੁਰਾਣੀ।
ਹੂੰ।
ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿਸ ਥਾਂ ਤੇ ਮੰਡੀ ਜਿਹੜੀ ਹੈ ਲੱਗੀ ਹੁੰਦੀ ਹੈ, ਸੋ ਲੋਕਾਂ ਦਾ ਜਿਹੜਾ ਭਰਮਾਰ ਹੈ ਉਹ ਲੱਗਿਆ ਹੁੰਦਾ ਹੈ। ਲੋਕ ਜਿਹੜੇ ਨੇ ਉਹ ਮੰਡੀ ਦੇ ਵਿੱਚ ਆਉਂਦੇ ਨੇ, ਉਸ ਤੋਂ ਬਾਅਦ ਇੱਥੋਂ ਬੱਕਰੀ ਈਦ ਵਾਸਤੇ ਬੱਕਰੇ ਜਿਹੜੇ ਨੇ ਖਰੀਦਦੇ ਨੇ। ਸੋ ਦੱਸ ਦਈਏ ਕਿ ਕਾਫੀ ਉੱਚੇ ਉੱਚੇ ਜਿਹੜੇ ਬੱਕਰੇ ਨੇ ਉਹ ਲੱਗੇ ਹੋਏ ਨੇ। ਸੋ ਲੋਕ ਵੀ ਖੁਸ਼ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਲਗਾਤਾਰ ਜਿਹੜੀ ਹੈ ਸੇਵਾ ਕੀਤੀ ਜਾ ਰਹੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਪਡੇਟ ਜਿਹੜੀ ਹੈ ਲੈ ਕੇ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।